ਸਿੰਘਾਂ ਦਿਨੇ ਵਖਾ ਦੇ ਤਾਰੇ, ਬ੍ਰਹਮ ਮਿਸ਼ਰਾ ਬੈਠ ਵਿਚਾਰੇ। ਵੇਲਾ ਬੀਤਣ ਨਹੀਂ ਹੱਥ ਆਉਂਦਾ ਜੀ, ਵੇਖ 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 ਦਲੇਰੀ ਸਿੰਘਾਂ ਦੀ, ਉਹ ਹੱਥ ਮਲ ਕੇ ਪਛਤਾਉਂਦਾ ਜੀ।
ਕਹਿੰਦਾ ਪੇਸ਼ ਚੱਲੇ
ਪੇਸ਼ ਨ ਚੱਲੇ ਕੋਈ, ਵੇਖੀ ਕਰ ਕਰ ਚਾਰਾ ਜੋਈ, ਕਰੇ ਰੱਬ ਅੱਗੇ ਅਰਜੋਈ। ਹੁਣ ਹੁਕਮ ਦਿੱਲੀ ਤੋਂ ਪਾਉਣ ਲੱਗੇ, ਬੁੱਧ ਬਦਲੀ ਬੇਦਲ ਬੁੱਚੜਾਂ ਦੀ, ਬੰਬਾਂ ਨਾਲ ਤਖਤ ਨੂੰ ਢਾਉਣ ਲੱਗੇ।
ਬੜੇ ਕੌਮੀ ਕਮਾਂਡੋ ਮਾਰੇ, ਸਿੰਘਾਂ ਦਿਨੇ ਦਿਖਾ ਦੇ ਤਾਰੇ, ਬ੍ਰਹਮ ਮਿਸ਼ਰਾ ਬੈਠ ਵਿਚਾਰੇ। ਵੇਲਾ ਬੀਤਣ ਨਹੀਂ ਹੱਥ ਆਉਂਦਾ ਜੀ, ਵੇਖ ਵੇਖ ਦਲੇਰੀ ਸਿੰਘਾਂ ਦੀ, ਉਹ ਹੱਥ ਮਲ ਕੇ ਪਛਤਾਉਂਦਾ ਜੀ।
ਕਹਿੰਦੇ ਪੇਸ਼ ਚੱਲੇ ਨਾ ਕੋਈ, ਵੇਖੀ ਕਰ ਕਰ ਚਾਰਾ ਜੋਈ, ਕਰੇ ਰੱਬ ਅੱਗੇ ਅਰਜੋਈ। ਹੁਣ ਹੁਕਮ ਦਿੱਲੀ ਦਾ ਪਾਉਣ ਲੱਗੇ, ਬੁੱਧ ਬਦਲੀ ਬੇਦਲ ਬੁੱਚੜਾਂ ਦੀ, ਬੰਬਾਂ ਨਾਲ ਤਖਤ ਨੂੰ ਢਾਉਣ ਲੱਗੇ।
ਪੰਜ ਜੂਨ ਸੀ ਹਜੇ ਹਨੇਰੇ, ਚਾਰ ਚਾਲੀ ਹੋਏ ਸਵੇਰੇ। ਪਾਏ ਵਟ ਜਰ ਤੋਪ ਨ ਘੇਰੇ, ਬੰਬਾਂ ਨਾਲ ਵਾਛੜ ਕਰਦੀ ਐ, ਬੂੰਗਾ ਵਿੱਚ ਡਿੱਗਦੇ ਡੇਗ ਲਏ, ਮੀਲਾਂ ਤੱਕ ਕੰਬ ਗਈ ਧਰਤੀ ਆ।
ਸਿੰਘ ਮੰਨਦਾ ਕਿਸੇ ਦਾ ਪੈ ਗਏ, ਲੀਡਰਾਂ ਦੇ ਬੇੜੇ ਬਹਿ ਗਏ, ਜਿਹੜੇ ਭੇਤ ਅੰਦਰ ਦਾ ਦੇ ਗਏ, ਪਾਣੀ ਦੀਆਂ ਟੈਂਕੀਆਂ ਢਾਉਣ ਲੱਗੇ, ਬੁੱਧ ਬਦਲੀ ਬੇਦਲ ਬੁੱਚੜਾਂ ਦੀ, ਬੰਬਾਂ ਨਾਲ ਤਖਤ ਨੂੰ ਢਾਉਣ ਲੱਗੇ।
ਤੇਰਾਂ ਹਜ਼ਾਰ ਤੇ ਛੇ ਸੌ ਫੌਜੀ ਜਾਂਦੇ ਸੱਤ ਤੋਪਾਂ ਨਾਲ ਖੌਜੀ, ਲਾਉਂਦੇ ਅੰਦਰ ਜਕਾਰੇ ਮੌਜੀ। ਉਹ ਭੋਰ ਨਹੀਂ ਮਨ ਮੋੜ ਰਹੇ, ਗੋਲੇ ਤੈਖਾਨਿਆਂ ਤੇ ਚੱਲਦੇ ਆ, ਸੰਗ ਅੰਦਰ ਉਹਨੇ ਆਉਂਦਾ ਮੋੜ ਰਹੇ।
ਪਰ ਤੋਪਾਂ ਦੀ ਕਵਰੇਜ ਰਹੇ ਅੰਦਰੋਂ ਸ਼ੂਕ ਗਰਨੇਡ, ਲਈ ਫੌਜ ਹਜ਼ਾਰਾਂ ਡੇਗ, ਡਿੱਗ ਡਿੱਗ ਕੇ ਦਹਾਈਆਂ ਪਾਉਣ ਲੱਗੇ, ਬੁੱਧ ਬਦਲੀ ਬੇਦਲ ਬੁੱਚੜਾਂ ਦੀ, ਬੰਬਾਂ ਨਾਲ ਤਖਤ ਨੂੰ ਢਾਉਣ ਲੱਗੇ।
ਚਾਹੁੰਦੇ ਪਰਕਰਮਾ ਵਿੱਚ ਜਾਣਾ, ਪਰ ਅੰਦਰ ਗੁਰੂ ਕਾ ਲਾਣਾ, ਜਿਹਨੂੰ ਸੀ ਅੰਮ੍ਰਿਤ ਦੀ ਪਾਣਾ। ਤੋਪਾਂ ਦੀ ਪੇਛ ਨ ਜਾਣ ਦਿੰਦੇ, ਬੰਬਾਂ ਨਾਲ ਡਾਉਂਦੇ ਤੋਪਾਂ ਦੀ, ਪਰ ਕਰਮੀ ਪੈਰ ਨਾ ਪਾਣ ਦਿੰਦੇ।
ਰਹੀ ਚੱਲਦੀ ਦਵੱਲੀ ਗੋਲੀ, ਫੌਜੀ ਵੱਧਦੇ ਹੌਲੀ ਹੌਲੀ, ਪਈ ਜਾਂਦੇ ਕਾਵਾਂ ਰੌਲੀ, ਫੌਜੀ ਕਰ ਕਰ ਮਾਂ ਵੱਲ ਆਉਣ ਲੱਗੇ, ਬੁੱਧ ਬਦਲੀ ਬੇਦਲ ਬੁੱਚੜਾਂ ਦੀ, ਬੰਬਾਂ ਨਾਲ ਤਖਤ ਨੂੰ ਢਾਉਣ ਲੱਗੇ।
ਕੁੱਲ ਘੰਟੇ ਹੋਏ ਸਤਾਰਾਂ, ਕੁਝ ਫੌਜ ਮਾਰ ਗਈ ਮਾਰਾਂ, ਕੁਝ ਅੰਦਰ ਬਣਾ ਲਈਆਂ ਅਠਾਰਾਂ। ਕਾਲੀ ਸੌ ਫੌਜੀ ਮਾਰ ਲਿਆ, ਸੱਤਰ ਸੌ ਜ਼ਖਮੀ ਹੋਇਆ ਵਿਆ, ਇੱਕ ਮੰਜ਼ਲ ਤੇ ਕਬਜ਼ਾ ਕਰ ਲਿਆ।
ਅਗੇ ਅੰਦਰ ਰਿਪੋਰਟਾਂ ਕੋ ਪਤਾ, ਹੋ ਗਏ ਰਾਕਟ ਲਾਂਚਰ ਲਪਤਾ, ਚੜ੍ਹ ਮਾਂ ਸਮਾਂ ਦੁਰਸਤ ਹੈ, ਇਹ ਗੁਪਤ ਸੰਦੇਸ਼ ਪਹੁੰਚਾਉਣ ਲੱਗੇ। ਬੁੱਧ ਬਦਲੀ ਬੇਦਲ ਬੁੱਚੜਾਂ ਦੀ, ਬੰਬਾਂ ਨਾਲ ਤਖਤ ਨੂੰ ਢਾਉਣ ਲੱਗੇ।
ਪੰਜ ਜੂਨ ਦਸ ਸਾਢੇ ਰਾਤ ਹੈ, ਲੈ ਟੈਂਕ ਤੋੜ ਇਤਫਾਕ ਹੈ, ਦਿੱਤਾ ਗੇੜ ਤੋੜ ਅਸਪਾਤ ਹੈ। ਗੋਲੀ ਅੰਦਰੋਂ ਸਿੰਘਾਂ ਚਲਾਈ ਜੀ, ਪਰ ਪੇਚ ਨ ਚੱਲਦੀ ਟੈਂਕਾਂ ਤੇ, ਫੌਜ ਅੰਦਰ ਨੂੰ ਘੁਸ ਆਈ ਜੀ।
ਕੁੱਲ ਟੈਂਕ ਲਿਆ ਕੇ ਚਾਰ, ਦਿੱਤੇ ਪਰ ਕਰਮਾਂ ਵਿੱਚ ਵਾੜੈ, ਪਿੱਛੇ ਫੌਜੀ ਕਈ ਹਜ਼ਾਰ, ਗੋਲੀਆਂ ਦਾ ਮੀਂਹ ਵਰਸਾਉਣ ਲੱਗੇ। ਬੁੱਧ ਬਦਲੀ ਬੇਦਲ ਬੁੱਚੜਾਂ ਦੀ, ਬੰਬਾਂ ਨਾਲ ਤਖਤ ਨੂੰ ਢਾਉਣ ਲੱਗੇ।
ਛੇ ਜੂਨ ਦਾ ਚੜਿਆ ਦਿਨ ਜੀ, ਵੱਜੀ ਅੰਮ੍ਰਿਤ ਵੇਲੇ ਤਿੰਨ ਜੀ, ਪਹਿਲਾ ਗੋਲ ਚਲਾਇਆ ਸੈਨ ਜੀ, ਇਹਨਾਂ ਤਖਤ ਅਕਾਲ ਨੂੰ ਢਾਤਾ ਜੀ। ਹੋਇਆ ਕਹਿਰ ਗੁਰਾਂ ਦੀ ਨਗਰੀ ਤੇ, ਅੰਮ੍ਰਿਤਸਰ ਧੁਰੋਂ ਹਲਾਤਾ ਜੀ।
ਕੁੱਲ ਗੋਲੇ ਨੌ ਚਲਾਏ, ਸਾਰੇ ਮੱਚੇ ਮੋਰਚੇ ਢਾਏ, ਗਏ ਡੂੰਘਿਆਂ ਵਾਂਗ ਉਡਾਏ। ਰਾਮਦਾਸ ਸਰਾਂ ਵੱਲ ਆਉਣ ਲੱਗੇ। ਬੁੱਧ ਬਦਲੀ ਬੇਦਲ ਬੁੱਚੜਾਂ ਦੀ, ਬੰਬਾਂ ਨਾਲ ਤਖਤ ਨੂੰ ਢਾਉਣ ਲੱਗੇ।
ਸੱਤ ਜੂਨ ਰਾਤਰੀ ਪੈ ਗਈ, ਭਾਵੇਂ ਬਿਲਡਿੰਗ ਸਾਰੀ ਢਹਿ ਗਈ, ਮੌਤ ਸਾਢੇ ਤੇਤੀ ਸੌ ਲੈ ਗਈ। ਖੋ ਖੋ ਕੇ ਫੌਜੀ ਲੜ ਕੇ ਜੀ, ਪੂਰਾ ਨਾਰਥ ਜ਼ਖਮੀ ਹੋਇਆ ਵਾ, ਪਏ ਪ੍ਰਾਣ ਬਚਾਲੇ ਅਟਕੇ ਜੀ।
ਆਪੀ ਬਸਣਾ ਅਜੇ ਵੀ ਕਰਦੇ, ਅੰਦਰ ਵੱਲ ਗੋਲੇ ਵਰਦੇ, ਕੁਝ ਛੇ ਸੌ ਹੋਰ ਵੀ ਮਰਦੇ, ਅੱਠ ਸੌ ਜ਼ਖਮੀ ਕਰ ਲਾਉਣ ਲੱਗੇ। ਬੁੱਧ ਬਦਲੀ ਬੇਦਲ ਬੁੱਚੜਾਂ ਦੀ, ਬੰਬਾਂ ਨਾਲ ਤਖਤ ਨੂੰ ਢਾਉਣ ਲੱਗੇ।
ਫੌਜੀ ਕਰਦੇ ਬੱਲੇ ਬੱਲੇ, ਪਾਪੀ ਨਹੀਂ ਪਾਪ ਤੋਂ ਟੱਲੇ, ਹੋਇਆ ਅੰਮ੍ਰਿਤ ਵੱਲ ਨੂੰ ਚੱਲੇ। ਸਿੱਖਾਂ ਦੇ ਹਿਰਦੇ ਪਾੜ ਦਿੱਤੇ, ਹੋਏ ਜ਼ਖਮ ਇਮਾਰਤ ਉੱਤੇ ਜੀ, ਇਹ ਨਵੇਂ ਨਿਆਉਂਦੇ ਝਾੜ ਦਿੱਤੇ।
ਕਿਸੇ ਮੁਲਕ ਦੀ ਸਰਕਾਰ ਕਰੇ ਜਨਤਾ ਤੇ ਨਾ ਵਾਰ, ਮਸ਼ੀਨ ਗੰਨਾ ਹੀ ਵੱਧ ਹਥਿਆਰ, ਪਏ ਲੋੜ ਤਾਂ ਫੇਰ ਚਲਾਉਣ ਲੱਗੇ। ਬੁੱਧ ਬਦਲੀ ਬੇਦਲ ਬੁੱਚੜਾਂ ਦੀ, ਬੰਬਾਂ ਨਾਲ ਤਖਤ ਨੂੰ ਢਾਉਣ ਲੱਗੇ।
ਅੱਠ ਜੂਨ ਸਵੇਰੇ ਨਾਲ ਸਵੇਗ ਸਿੰਘ ਤੇ ਭਿੰਡਰਾਂ ਵਾਲਾ, ਅਮਰੀਕ ਗੁਰੂ ਕਾ ਲਾਲ, ਇਹਨਾਂ ਦੇ ਮੈਲ ਸਰੀਰ ਗਏ, ਜਦੋਂ ਮਿਲੇ ਸਨੇਹੇ ਲੋਕਾਂ ਨੂੰ, ਸਭਨਾਂ ਦੇ ਹਿਰਦੇ ਚੀਰ ਗਏ।
ਯਾਰ ਪੰਦਰਾਂ ਤੇ ਤਿੰਨ ਸੌ ਸੱਤ ਜੀ, ਲੈ ਫੌਜੀ ਮੌਤ ਨੇ ਨੱਪ ਜੀ, ਬਾਬੂ ਰੱਬ ਨਾ ਬੁਲਾਵੇ ਗੱਪ ਜੀ, ਪਏ ਅਠਾਰਾਂ ਹਜ਼ਾਰ ਬਚਾਉਣ ਲੱਗੇ। ਬੁੱਧ ਬਦਲੀ ਬੇਦਲ ਬੁੱਚੜਾਂ ਦੀ, ਬੰਬਾਂ ਨਾਲ ਤਖਤ ਨੂੰ ਢਾਉਣ ਲੱਗੇ। ਬੁੱਧ ਬਦਲੀ ਬੇਦਲ ਬੁੱਚੜਾਂ ਦੀ, ਬੰਬਾਂ ਨਾਲ ਤਖਤ ਨੂੰ ਢਾਉਣ ਲੱਗੇ।